ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੀ ਮਕਸਦ ਕੀ ਇਹਦਾ ਜੀ?
ਹਾਂਜੀ, ਮਾਨਯੋਗ ਸੀਐਮ ਸਾਹਿਬ ਪੰਜਾਬ, ਉਹਨਾਂ ਵੱਲੋਂ ਦਿੱਤੇ ਸਖਤ ਦਿਸ਼ਾ ਨਿਰਦੇਸ਼ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਤਾਂ ਯੁੱਧ ਨਸ਼ਾ ਵਿਰੁੱਧ ਦੀ ਲੜੀ ਦੇ ਤਹਿਤ ਕੰਮ ਕਰਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ, ਉਹਨਾਂ ਦੇ ਵੱਲੋਂ ਸਖਤ ਹੁਕਮ ਹੋਏ ਹਨ ਕਿ ਨਸ਼ਾ ਕਰਨ ਵਾਲੇ ਵਿਅਕਤੀ, ਵੇਚਣ ਵਾਲੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਨੀ ਹੈ। ਤਾਂ ਇਸ ਦੀ ਲੜੀ ਵਿੱਚ ਅਸੀਂ ਕੱਲ੍ਹ ਮੁਕੱਦਮਾ ਨੰਬਰ 130 ਦਰਜ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਸਾਨੂੰ 150 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਹੋਈ ਹੈ ਜੀ।
ਇਸ ਤੋਂ ਇਲਾਵਾ ਸਰ, ਕੋਈ ਹੋਰ ਰਿਕਵਰੀ?
ਹਾਂਜੀ, ਇਸ ਤੋਂ ਇਲਾਵਾ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਦੋ ਦੋਸ਼ੀ ਨੇਗੇ ਇਹ, ਇਹਨਾਂ ਤੋਂ ਅੱਗੇ ਇਹਨਾਂ ਬੈਕਵਰਡ ਲਿੰਕ ਵੀ ਜਾਵਾਂਗੇ ਅਸੀਂ ਕਿ ਇਹ ਨਸ਼ਾ ਕਿੱਥੋਂ ਆ ਰਿਹਾ ਹੈ। ਤੇ ਉਸ ਦੇ ਤਹਿਤ ਇਸ ਤੋਂ ਇਲਾਵਾ ਜਿਹੜਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਹੀ ਅਸੀਂ ਕਮਰਸ਼ੀਅਲ ਕੁਆਂਟੀਟੀ ਵਿੱਚ ਰਿਕਵਰੀ ਕੀਤੀ ਸੀਗੀ, ਜਿਹੜਾ FIR number 122 ਹੈ, ਉਹਦੇ ਵਿੱਚ 253 ਗ੍ਰਾਮ ਹੈ, ਕਿਉਂਕਿ 250 ਗ੍ਰਾਮ ਤੱਕ ਕਮਰਸ਼ੀਅਲ ਕੁਆਂਟੀਟੀ ਜਾਂਦੀ ਹੈ, ਤਾਂ 253 ਗ੍ਰਾਮ ਦੀ ਹੈਰੋਇਨ ਦੀ ਰਿਕਵਰੀ ਕਰਕੇ ਉਹਦੇ ਵਿੱਚ ਵੀ ਅਸੀਂ ਪਤੀ ਪਤਨੀ ਜੇ ਦੋ ਦੋਸ਼ੀ ਸੀਗੇ, ਉਹਨਾਂ ਨੂੰ ਜੇਲ੍ਹ ਭੇਜਿਆ ਹੈਗਾ।
ਕੋਈ ਪਹਿਲਾਂ ਇਹਨਾਂ ਤੇ ਪਰਚੇ?
ਹਾਂਜੀ, ਇਹਨਾਂ ਤੇ ਪਹਿਲਾਂ ਕਾਫੀ ਜ਼ਿਆਦਾ ਮੁਕੱਦਮੇ ਦਰਜ ਨੇ, ਕਰੀਬ 8-8, 10-10 ਮੁਕੱਦਮੇ ਇਹਨਾਂ ਸਾਰੇ ਦੋਸ਼ੀਆਂ ਤੇ ਹੀ ਦਰਜ ਨੇ। ਤੇ ਹੁਣ ਅੱਜ ਵਾਲੇ ਦੋਸ਼ੀਆਂ ਨੂੰ ਅਸੀਂ ਪੁਲਿਸ ਰਿਮਾਂਡ ਲਿਆ 2 ਦਿਨ ਦਾ, ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਹਦੀ ਬੈਕਵਰਡ ਲਿੰਕ ਦੇ ਵਿੱਚ ਤੇ ਫਾਰਵਰਡ ਲਿੰਕ ਚੈੱਕ ਕੀਤੇ ਜਾ ਸਕਣ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਸਰ ਤੁਹਾਡੇ ਵੱਲੋਂ ਜੀ?
ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਮਾੜੇ ਅਨਸਰਾਂ ਨੂੰ ਚੇਤਾਵਨੀ ਇਹੀ ਦੇਣਾ ਚਾਹੁੰਦਾ ਕਿ ਸਰਕਾਰ ਦੇ ਆਦੇਸ਼ ਸਖਤ ਨੇ, ਪੁਲਿਸ ਆਪਣੇ ਵੱਲੋਂ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਮੈਂ ਇਹੀ ਚੇਤਾਵਨੀ ਦੇਵਾਂ ਕਿ ਆਪਣੇ ਇਹ ਕੰਮਾਂ ਕਾਰਾਂ ਨੂੰ ਛੱਡ ਕੇ ਬਾਜ਼ ਆ ਜਾਓ, ਨਹੀਂ ਉਹ ਦਿਨ ਦੂਰ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਨਸ਼ੇ ਨੂੰ ਵੇਚ ਕੇ, ਉਹ ਅਸੀਂ ਬਿਲਕੁਲ ਜ਼ਬਤ ਸਰਕਾਰ ਕਰਾਵਾਂਗੇ।